ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ ਸਾਰੇ। ਅੱਜ ਆਪਾਂ ਬਲੌਗ ਸਟਾਰਟ ਕਰਿਆ ਜੀ ਕੱਪੜੇ ਧੋਣ ਤੋਂ। ਕੱਪੜੇ ਪਾ ਰਹੇ ਹਾਂ ਜੀ ਆਪਾਂ ਮਸ਼ੀਨ 'ਚ ਪਹਿਲਾਂ। ਕੱਪੜੇ ਆਪਾਂ ਪਾ ਦਿੱਤੇ ਨੇ ਜੀ ਮਸ਼ੀਨ 'ਚ। ਜਿੰਨੇ ਟਾਈਮ 'ਚ ਗੇੜਾ ਆਉਂਦਾ, ਆਪਾਂ ਕੋਈ ਹੋਰ ਕੰਮ ਕਰਦੇ ਹਾਂ। ਇਹ ਬਾੜੀ ਨੂੰ ਆਪਾਂ ਪੈਪ ਲਾਉਂਦੇ ਆ ਜੀ, ਪਾਣੀ ਲਾਉਂਦੇ ਆ। ਕੱਖ ਵੀ ਬਹੁਤ ਹੋਏ ਪਏ ਨੇ ਜੀ, ਗਰਮੀ ਕਰਕੇ ਸਾਫ਼ ਨਹੀਂ ਕਰੇ ਜਾਂਦੇ। ਇਹ ਬੂਟੇ ਲਾਏ ਹੋਏ ਨੇ ਜੀ ਵਿੱਚ ਭਿੰਡੀਆਂ ਦੇ, ਮਿਰਚਾਂ ਦੇ ਲੱਗੇ ਹੋਏ ਨੇ ਉਧਰ ਤੇ ਇੱਧਰ ਸ਼ਿਮਲਾ ਮਿਰਚਾਂ। ਇਹ ਪੀ ਰਹੀ ਹੈ ਜੀ ਪਾਣੀ ਤੇ ਆਪਾਂ ਨਵਾ ਦਿੰਦੇ ਇਹਨਾਂ ਨੂੰ। ਥੋੜ੍ਹੀ ਜਿਹੀ ਵੀਡੀਓ ਬਣਾਉਂਗੀ ਜੀ ਮੈਂ, ਕੋਈ ਵੀਡੀਓ ਬਣਾਉਣ ਵਾਲਾ ਹੈ ਨਹੀਂ ਉਰੇ। ਫੋਨ ਧਰ ਕੇ ਫੇਰ ਨਵਾਉਂਦੇ ਆ ਇਹਨੂੰ ਆਪਾਂ। ਪਹਿਲਾਂ ਆਪਾਂ ਮੱਝਾਂ ਬੰਨ੍ਹ ਦਿੰਦੇ ਆ ਜੀ ਪਾਣੀ ਪਿਆ ਕੇ। ਇਹ ਬਾਹਰਲੀ ਸਾਈਡ ਆਪਾਂ ਨਵਾ ਕੇ ਬੰਨ੍ਹ ਦਿੱਤੀਆਂ ਨੇ ਜੀ। ਦੁਪਹਿਰੇ ਸੰਨੀ ਕਰਕੇ ਫੇਰ ਅੰਦਰ ਲੈ ਕੇ ਜਾਵਾਂਗੇ। ਇਹ ਆਪਾਂ ਪਾਈਪ ਲਾ ਦਿੱਤੇ ਨੇ ਜੀ ਦੋ ਟੂਟੀਆਂ ਤੋਂ, ਪਾਣੀ ਭਰ ਜੂਗਾ ਹੁਣ ਖਾਲੀਆਂ 'ਚ। ਇਹ ਆਪਾਂ ਭਿਉਂ ਦਿੰਨੇ ਆ ਜੀ ਖਲ, ਬਾਕੀ ਦਾਣਾ ਰਲਵਾਇਆ ਹੋਇਆ ਜੀ ਆਪਣਾ, ਉਹ ਪਾਵਾਂਗੇ। ਇੱਕ ਮੱਝ ਨੂੰ ਇਹ ਪਾਉਂਦੇ ਹੁੰਦੇ ਆ ਜੀ ਆਪਾਂ ਦੁੱਧ ਵਾਲੀ ਨੂੰ, ਦੂਸਰੀ ਨੂੰ ਜਿਹੜਾ ਦਾਣਾ ਆਪਣਾ ਰਲਾਇਆ ਹੋਇਆ ਕਈ ਚੀਜ਼ਾਂ ਮਿਕਸ ਕਰਕੇ ਉਹ ਪਾਵਾਂਗੇ। ਹੁਣ ਆਪਾਂ ਝਾੜੂ ਲਾ ਕੇ ਗੋਹਾ ਸੁੱਟ ਦਿੰਦੇ ਆ ਜੀ ਪਹਿਲਾਂ।
ਝਾੜੂ ਆਪਾਂ ਲਾ ਲਿਆ ਜੀ ਸਾਰੇ। ਹੁਣ ਆਪਾਂ ਇਹ ਗੋਹਾ ਸਿੱਟ ਦਈਏ, ਫਿਰ ਸੰਨੀ ਕਰਦੇ ਹਾਂ ਜੀ ਆਪਾਂ। ਇਹ ਭਰ ਗਈਆਂ ਜੀ ਖਾਲੀਆਂ ਆਪਣੀਆਂ। ਹੁਣ ਪੈਪ ਆਪਾਂ ਅਗਲੀ 'ਚ ਧਰ ਦਿੰਨੇ ਆ, ਦੋਨੇ ਇਕੱਠੇ ਧਰ ਦਿੰਨੇ ਆ ਜੀ ਆਪਾਂ। ਛੋਟੇ ਪੈਪ ਨੇ ਇਹ, ਫਿਰ ਛੇਤੀ ਭਰ ਜਾਂਦੀ ਹੈ। ਇੱਧਰ ਆਪਾਂ ਪਾ ਲਈ ਜੀ ਤੂੜੀ। ਹੁਣ ਆਪਾਂ ਸੰਨੀ ਕਰਦੇ ਹਾਂ। ਸਵੇਰੇ ਸ਼ਾਮ ਕੰਮ ਬਹੁਤ ਜ਼ਿਆਦਾ ਹੁੰਦੇ ਨੇ ਜੀ। ਇਹ ਆਪਣੀ ਖਲ ਭਿੱਜ ਭਿੱਜ ਚੁੱਕੀ ਹੈ। ਇਹ ਲਿਆਏ ਜੀ ਆਪਾਂ ਦਾਣਾ, ਇਹਦੇ ਵਿੱਚ ਆਪਾਂ ਕਈ ਚੀਜ਼ਾਂ ਲਾਈਆਂ ਹੋਈਆਂ ਨੇ ਜੀ। ਸੰਨੀ ਕਰਦੇ ਹਾਂ ਜੀ ਆਪਾਂ, ਇੱਕ ਹੱਥ ਨਾਲ ਫੋਨ ਫੜਿਆ ਨਹੀਂ ਜਾਂਦਾ। ਸੰਨੀ ਆਪਾਂ ਕਰ ਦਿੱਤੀ ਹੈ ਜੀ। ਹੁਣ ਆਪਾਂ ਅੰਦਰ ਚੱਲਦੇ ਹਾਂ, ਅੰਦਰਲੇ ਕੰਮ ਕਰਦੇ ਹਾਂ। ਆਹ ਲੱਗੇ ਹੋਏ ਨੇ ਜੀ ਬਤਾਊਆਂ ਦੇ ਬੂਟੇ ਆਪਣੇ, ਆਹ ਲੱਗੇ ਹੋਏ ਨੇ ਬਤਾਊਂ, ਇੱਧਰ ਵੀ ਲੱਗੇ ਹੋਏ ਨੇ ਜੀ। ਆਹ ਸੀ ਇੱਧਰ ਵੀ ਲੱਗੇ ਹੋਏ ਨੇ ਜੀ। ਕਈ ਬੂਟੇ ਨੇ ਜੀ, ਕੁਛ ਉੱਧਰ ਨੇ ਤੇ ਬਾਹਰ ਲੱਗੇ ਹੋਏ ਨੇ ਜੀ।
ਹੁਣ ਆਪਾਂ ਆ ਗਏ ਜੀ ਕੱਪੜਿਆਂ ਕੋਲ। ਇਹ ਕੱਪੜੇ ਕੱਢ ਲਏ ਨੇ ਮਸ਼ੀਨ ਚੋਂ, ਹੁਣ ਧੋਨੇ ਆਪਾਂ ਇਹਨਾਂ ਨੂੰ। ਤੇ ਇੱਧਰ ਆਪਾਂ ਚਾਦਰ ਪਾ ਦਿੱਤੀ ਹੈ ਬੈੱਡਾਂ ਦੀ। ਸਰਫ ਪਾ ਦਾਂਗੇ ਇਹਦੇ ਵਿੱਚ ਹੋਰ ਆਪਾਂ।
ਕੱਪੜੇ ਆਪਾਂ ਧੋ ਕੇ ਸੁੱਕਣੇ ਪਾ ਦਿੱਤੇ ਨੇ ਜੀ ਸਾਰੇ। ਹੁਣ ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ ਜੀ ਟਾਈਮ ਕਿੰਨਾ ਹੋ ਗਿਆ। ਅੰਦਰ ਹਜੇ ਆਪਾਂ ਕੰਮ ਸਾਰੇ ਕਰਨੇ ਨੇ ਜੀ, ਸਫਾਈਆਂ ਵਗੈਰਾ ਤੇ ਰੋਟੀ ਵੀ ਬਣਾਉਣੀ ਆ। ਨੌ ਵੱਜਣ ਵਾਲੇ ਨੇ ਜੀ, ਸਫਾਈਆਂ ਰਹਿੰਦੀਆਂ ਨੇ ਜੀ ਹਜੇ। ਹਜੇ ਆਪਾਂ ਰਸੋਈ 'ਚ ਰੋਟੀ ਪਾਣੀ ਬਣਾਉਣਾ ਜੀ, ਹਜੇ ਖਾਲੀ ਪਈ ਹੈ ਜੀ ਰਸੋਈ, ਰੋਟੀ ਬਣਾਉਣੀ ਆ ਆਪਾਂ। ਨੌ ਵੱਜ ਚੁੱਕੇ ਨੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।